ਦੋਸਤੋ, ਸਤਿ ਸ਼੍ਰੀ ਅਕਾਲ। ਪੰਜਾਬ ਦੀ ਸਿਆਸਤ ਬਾਰੇ ਆਪਾਂ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਕਿ ਉੱਥੇ ਉਥਲ-ਪੁਥਲ ਵਾਲਾ ਮਾਹੌਲ ਹੈ ਤੇ ਕੱਲ ਇਸ ਮਾਹੌਲ ਦੀ ਸ਼ਿੱਦਤ ਦੇ ਵਿੱਚ ਜ਼ਬਰਦਸਤ ਵਾਧਾ ਹੋ ਜਾਂਦਾ ਹੈ ਜਦੋਂ shiromani akali dal ਦੇ ਉਮੀਦਵਾਰ ਬੀਬੀ surjit kaur ਜੀ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਲੈਂਦੇ ਨੇ। ਮੌਜੂਦਗੀ ਹੁੰਦੀ ਉੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਉਸ ਤੋਂ ਬਾਅਦ ਦੋ ਚਾਰ ਘੰਟੇ ਬੀਤਦੇ ਨੇ, ਇੱਕ ਹੋਰ ਅਪਡੇਟ ਆਉਂਦੀ ਆ ਕਿ ਬੀਬੀ ਜੀ ਵਾਪਸ ਆ ਗਏ ਨੇ। ਸੋ ਇਹਨੂੰ ਹੁਣ ਕਿਸ ਤਰੀਕੇ ਨਾਲ ਦੇਖਿਆ ਜਾਵੇ? ਇਹ ਤਾਂ ਇੱਕ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਜਿਹੜੇ bhagwant mann ਸਾਹਿਬ ਦੀ ਸੱਤਾ ਆ ਉਹ ਉਹ ਕਿੱਦਾਂ ਕੰਮ ਕਰ ਰਹੀ ਆ, ਉਹਨਾਂ ਦੀ ਜਿਹੜੀ ਹੇਠਲੀ ਟੀਮ ਆ ਉਹ ਕਿੱਦਾਂ ਕੰਮ ਕਰ ਰਹੀ ਆ, ਇਹ ਤੋਂ ਸੰਕੇਤ ਕੀ ਜਾਂਦੇ ਆ। ਹੁਣ bibi jagir kaur ਉਹਨਾਂ ਨੇ ਕੀ ਕਿਹਾ ਕਿ ਇਹਨਾਂ ਨੂੰ ਤਾਂ ਜੀ ਬੇਟਾ ਬਰਗਲਾ ਕੇ ਲੈ ਗਿਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਉੱਥੇ ਜਾ ਕੇ ਬੀਬੀ ਜੀ ਨੇ। ਇਹ ਤਾਂ ਵੈਸੇ ਗੱਲ ਸਹੀ ਵੀ ਆ, ਮੁੱਖ ਮੰਤਰੀ ਦਾ ਐਡਾ ਲੌਂਗ ਲਸ਼ਕਰ ਹੁੰਦਾ ਤੇ ਉਹ ਆਮ ਬੰਦਾ ਵੈਸੇ ਹੀ ਘਬਰਾ ਜਾਂਦਾ ਕਿ ਉੱਥੇ ਇਹ ਜਵਾਬ ਨਹੀਂ ਦੇ ਪਾਏ ਤੇ ਉੱਥੇ ਜਿਹੜਾ ਇਹ ਸਾਰਾ ਕੁਝ ਹੋ ਗਿਆ। ਆਮ ਆਦਮੀ ਪਾਰਟੀ ਇਹਨਾਂ ਨੇ ਜੁਆਇਨ ਕਰ ਲਈ ਤੇ ਮੁੱਖ ਮੰਤਰੀ ਸਾਹਿਬ ਦੀ ਮੌਜੂਦਗੀ ਦੇ ਵਿੱਚ ਕੀਤੀ ਆ। ਦੋ ਚਾਰ ਘੰਟਿਆਂ ਬਾਅਦ ਉਹੀ ਉਮੀਦਵਾਰ ਵਾਪਸ ਆਪਣੀ ਪਾਰਟੀ ਦੇ ਵਿੱਚ ਚਲੇ ਜਾਂਦਾ, ਇਹ bhagwant mann ਸਾਹਿਬ ਤੇ ਉਹਨਾਂ ਦੀ ਸੱਤਾ ਦੇ ਲਈ ਇੱਕ ਚੈਲੰਜ ਨਹੀਂ ਤਾਂ ਹੋਰ ਇਹ ਕੀ ਆ। ਪਹਿਲਾਂ ਦੱਸ ਰਹੇ ਨੇ ਲਗਾਤਾਰ ਜਿਹੜਾ ਇਸ ਤਰੀਕੇ ਦੀਆਂ ਵੀ ਰਿਪੋਰਟਾਂ ਮਿਲ ਰਹੀਆਂ ਨੇ ਕਿ ਮਾਨ ਸਾਹਿਬ ਦੀ ਤੇ ਜਿਹੜੇ ਆ ਸਪੀਕਰ ਸਾਹਿਬ ਨੇ ਪੰਜਾਬ ਵਿਧਾਨ ਸਭਾ ਦੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਵੀ, ਉਹਨਾਂ ਦੇ ਨਾਲ ਵੀ ਇਹਨਾਂ ਦੀ ਕੋਈ ਜਿਹੜੀ ਆ ਖਾਸ ਬਣ ਨਹੀਂ ਰਹੀ। ਉਹ ਵੀ ਸੱਤਾ ਦੇ ਕਿਤੇ ਨਾ ਕਿਤੇ ਦੋ ਜਿਹੜੇ ਧੜੇ ਬਣਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਹਜੇ ਪ੍ਰੀ ਮੈਚੁਰ ਆ ਇਹ ਚੀਜ਼ਾਂ, ਪਰ ਲੱਗਦਾ ਇਦਾਂ ਹੀ ਆ ਕਿ ਉਧਰ ਵੀ ਕਹਾਣੀ ਖਰਾਬ ਹੁੰਦੀ ਜਾਪ ਰਹੀ ਆ। ਸੋ ਇਹ ਇਹ ਹੁਣ ਮਾਨ ਸਾਹਿਬ ਦੀ ਟੀਮ ਦੇ ਵੱਲੋਂ ਇਹ ਕੀ ਬਲੰਡਰ ਹੋਇਆ ਕਿ ਕਿੱਦਾਂ ਉਹਨਾਂ ਨੇ ਇਹ ਇੱਕ ਉਮੀਦਵਾਰ ਨੂੰ ਲੈ ਕੇ ਆਂਦਾ। ਅੱਛਾ, ਹੁਣ ਇਹ ਬੀਬੀ surjit kaur ਦੇ ਬਾਰੇ ਜਿਹੜੀ ਇਹ ਸਾਰਾ jalandhar by election ਦੇ ਵਿੱਚ ਜੋ ਕੁਝ ਵੀ ਚੱਲ ਰਿਹਾ ਉਹਦੇ ਬਾਬਤ ਆਪਾਂ ਪਹਿਲਾਂ ਵੀ ਗੱਲ ਕੀਤੀ ਸੀਗੀ ਕਿ ਇਹ ਬਹੁਤ ਉੱਥੇ ਅਹਿਮੀਅਤ ਵਾਲਾ ਮਸਲਾ ਬਣ ਗਿਆ। ਇਸ ਸਮੇਂ ਜਲੰਧਰ ਪੱਛਮੀ ਦੀ ਚੋਣ ਦੇ ਵਿੱਚ ਜਿੱਤਣਾ ਕਿਹਨੇ ਆ ਜਾਂ ਹਾਰਨਾ ਕਿਹਨੇ ਆ, ਇਹ ਗੱਲ ਮੈਟਰ ਨਹੀਂ ਕਰ ਰਹੀ। ਇਸ ਵੇਲੇ ਮੈਟਰ ਕਰ ਰਹੀ ਹੈ ਕਿ ਬੀਬੀ surjit kaur ਨੂੰ ਵੋਟਾਂ ਕਿੰਨੀਆਂ ਪੈਣੀਆਂ। ਪੂਰੇ ਖਾਸ ਕਰਕੇ ਜਿਹੜਾ ਡਾਇਸਪੋਰਾ ਭਾਈਚਾਰਾ ਉਹਦੇ ਵਿੱਚ ਲਗਾਤਾਰ ਇਹ ਗੱਲ ਹੋ ਰਹੀ ਆ ਕਿ ਕਿਉਂਕਿ shiromani akali dal ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਆ, ਉਹਨਾਂ ਨੇ ਆਪਣਾ ਸਮਰਥਨ ਇਹਨਾਂ ਤੋਂ ਵਾਪਸ ਲੈ ਲਿਆ। ਉਹਨਾਂ ਨੇ ਕਿਹਾ ਕਿ ਅਸੀਂ ਸਮਰਥਨ ਦਵਾਂਗੇ ਬਸਪਾ ਨੂੰ। ਇਹਦੇ ਲਈ ਉਹ ਆਰਗੂਮੈਂਟ ਦਿੰਦੇ ਨੇ ਕਿ ਇੱਥੇ ਪਹਿਲਾਂ ਕਿਉਂਕਿ ਇਹ ਸੀਟ ਜਦੋਂ ਅਸੀਂ ਭਾਜਪਾ ਦੇ ਨਾਲ ਇਕੱਠੇ ਹੋ ਕੇ ਲੜਦੇ ਸੀ, ਇਹ ਸੀਟ ਭਾਜਪਾ ਦੇ ਕੋਲ ਹੁੰਦੀ ਸੀ, ਸੋ because of that ਸਾਡਾ ਕੇਡਰ ਇੱਥੇ ਮਜ਼ਬੂਤ ਨਹੀਂ ਤੇ ਅਸੀਂ ਦੋ ਤਿੰਨ ਸਾਲ ਮਿਹਨਤ ਕਰਕੇ ਦੁਬਾਰਾ ਇੱਥੇ ਕੇਡਰ ਮਜ਼ਬੂਤ ਕਰਨਾ ਚਾਹੁੰਦੇ ਹਾਂ, ਅਸੀਂ ਬਸਪਾ ਦੇ ਨਾਲ ਮਿਲ ਕੇ ਜਿਹੜਾ ਉਹਨਾਂ ਨੂੰ ਆਪਣਾ ਸਮਰਥਨ ਦਿੱਤਾ। ਤੇ ਜਦ ਕਿ bibi jagir kaur, ਜਥੇਦਾਰ ਵਡਾਲਾ ਸਾਹਿਬ, ਇਹਨਾਂ ਦਾ ਇਹ ਕਹਿਣਾ ਕਿ ਪਾਰਟੀ ਦੇ ਵੱਲੋਂ ਟਿਕਟ ਜਿਹੜੀ ਆ ਉਹ ਦਿੱਤੀ ਗਈ, ਸਾਰਾ ਕੁਝ ਜਿਹੜਾ ਪਹਿਲਾਂ ਕਿਹਾ ਗਿਆ, ਬੀਬੀ surjit kaur ਉਹਨਾਂ ਨੂੰ ਖੜਾ ਕੀਤਾ ਗਿਆ, ਉਦੋਂ ਨਹੀਂ ਸੀ ਦੋ ਦਿਨ ਪਹਿਲਾਂ ਪਤਾ ਕਿ ਤੁਹਾਡਾ ਕੇਡਰ ਮਜ਼ਬੂਤ ਨਹੀਂ, ਸੋ ਤੁਸੀਂ ਟਿਕਟ ਦੇ ਕੇ ਇਹ ਤਾਂ ਵੈਸੇ ਨਜ਼ਰ ਆ ਰਿਹਾ ਕਿ ਉਹ ਜਿਹੜਾ ਬੈਕ ਆਊਟ ਤਾਂ ਸ਼ਾਇਦ ਉਹਨਾਂ ਨੇ ਤਾਂ ਕੀਤਾ ਕਿ ਕਿਉਂਕਿ ਜਦੋਂ bibi jagir kaur, ਚੰਦੂ ਮਾਜਰਾ ਸਾਹਿਬ ਦੇ ਹੀ ਜਿਹੜਾ ਸਾਰਾ ਜਿਹੜਾ ਬਾਗੀ ਧੜਾ ਆ, ਇਹਨਾਂ ਨੇ ਜਦੋਂ ਜਿਹੜੇ ਆਪਣੀਆਂ ਰਾਹਾਂ ਜੁਦਾ ਕਰ ਲਈਆਂ ਸਰਦਾਰ ਸੁਖਬੀਰ ਸਿੰਘ ਬਾਦਲ ਬਾਦਲ ਹੋਣਾ ਤੋਂ, ਤੇ ਉਸ ਤੋਂ ਬਾਅਦ ਇਹ ਨਜ਼ਰ ਆ ਰਿਹਾ ਕਿ ਇਹਨਾਂ ਦੇ ਹਮਾਇਤ ਯਾਫਤਾ ਉਮੀਦਵਾਰ ਸੀ ਤੇ ਉਹਨਾਂ ਨੇ ਆਪਣਾ ਸਮਰਥਨ ਇਹਨਾਂ ਤੋਂ ਵਾਪਸ ਲੈ ਲਿਆ। ਪਰ I think ਇਹ ਉਹਨਾਂ ਦੇ ਵੱਲੋਂ ਇੱਕ ਵੱਡੀ ਗਲਤੀ ਹੋਈ ਆ, ਕਿਉਂਕਿ ਜਿੱਦਾਂ ਦੀਆਂ ਰਿਪੋਰਟਾਂ ਜ਼ਮੀਨੀ ਪੱਧਰ ਤੋਂ ਮਿਲ ਰਹੀਆਂ ਨੇ ਕਿ ਕਾਫੀ ਵੱਡੇ ਜਿਹੜਾ ਪੱਧਰ ਤੇ ਲੋਕ ਹੁਣ ਬੀਬੀ ਜੀ ਦੇ ਹੱਕ ਦੇ ਵਿੱਚ ਆ ਰਹੇ ਨੇ ਕਿ ਇੱਕ ਨਿਮਾਣਾ ਤੇ ਇੱਕ ਗਰੀਬ ਸਿੱਖ ਪਰਿਵਾਰ ਆ ਤੇ ਉਹਨਾਂ ਦੀ ਜਿਹੜੀ ਸਾਡੇ ਸਿੱਖ ਪਰਿਵਾਰ ਦੀ ਧੀ ਦੀ ਅਸੀਂ ਪਿੱਠ ਨਹੀਂ ਲੱਗਣ ਦੇਣੀ, because ਪੈਸੇ ਨੂੰ ਲੈ ਕੇ ਜਾਂ ਕਿਉਂਕਿ ਉਹਨਾਂ ਦੇ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਕਿ ਬਈ ਜਿਹੜਾ ਵੀ ਮੈਂ ਮੈਨੂੰ ਅਸੀਂ ਤਾਂ ਬਹੁਤ ਗਰੀਬ ਪਰਿਵਾਰ ਆ, ਅਸੀਂ ਤਾਂ ਇਹ ਚੋਣ ਲੜ ਵੀ ਨਹੀਂ ਸੀ ਸਕਦੇ। ਸੋ ਬਹੁਤ ਜਿੰਨੀਆਂ ਕੁ ਵੀ ਮੈਂ ਮੀਡੀਆ ਦੇ ਵਿੱਚ ਰਿਪੋਰਟਾਂ ਦੇਖੀਆਂ ਕਿ ਉਹਨਾਂ ਦੇ ਲਈ ਜਿਹੜਾ ਲੋਕਾਂ ਦੇ ਪ੍ਰਤੀ ਹਮਦਰਦੀ ਵੀ ਆ। ਤੇ ਇਹ ਵੀ ਜਿਹੜਾ ਸਰਦਾਰ ਹਮੀਰ ਸਿੰਘ ਉਹਨਾਂ ਨੂੰ ਮੈਂ ਸੁਣ ਰਿਹਾ ਸੀਗਾ, ਉਹਨਾਂ ਨੇ ਕਿਹਾ ਕਿ ਜਦੋਂ ਬੀਬੀ ਜੀ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ, ਉਸ ਤੋਂ ਬਾਅਦ ਉਹਨਾਂ ਦੇ ਉੱਤੇ ਪਰਿਵਾਰ ਦਾ ਤੇ ਜਿਹੜਾ ਉਹਨਾਂ ਦਾ ਹਲਕਾ ਸੀਗਾ ਉੱਥੋਂ ਲੋਕਾਂ ਦਾ ਕਾਫੀ ਜ਼ਿਆਦਾ ਦਬਾਅ ਆਇਆ ਕਿ ਤੁਸੀਂ ਇਹ ਕਿਉਂ ਇਹ ਕੰਮ ਕਿਉਂ ਕੀਤਾ, ਤੇ ਉਹਨਾਂ ਨੇ ਉਹਨੂੰ ਰਿਵਰਸ ਕਰਤਾ, ਉਹਨਾਂ ਨੇ ਵਾਪਸੀ ਕਰ ਲਈ shiromani akali dal ਦੇ ਵਿੱਚ ਹੀ ਤੇ ਹੁਣ ਉਹ ਤੱਕੜੀ ਦੇ ਚੋਣ ਨਿਸ਼ਾਨ ਤੋਂ ਜਿਹੜੀ ਆ ਉਹ ਚੋਣ ਲੜਨ ਜਾ ਰਹੇ ਨੇ। ਸੋ ਇਹ ਬਹੁਤ ਜੀ ਅਹਿਮੀਅਤ ਵਾਲਾ ਹੁਣ shiromani akali dal ਦੇ ਲਈ ਇੱਥੇ ਅਹਿਮੀਅਤ ਇਸ ਕਰਕੇ ਆ ਕਿ ਜੇਕਰ ਜਿਹੜਾ ਇਹਨਾਂ ਨੂੰ ਵੋਟਾਂ ਜ਼ਿਆਦਾ ਮਿਲ ਜਾਂਦੀਆਂ ਨੇ, ਜੋ ਕਿ ਕਾਫੀ ਜ਼ਿਆਦਾ ਸੰਭਾਵਨਾ ਹੈਗੀ ਆ, ਇਸ ਗੱਲ ਦੀ ਕਾਫੀ ਜ਼ਿਆਦਾ ਸੰਭਾਵਨਾ ਆ ਕਿ ਜਿਹੜੀ ਬੀਬੀ surjit kaur ਆ ਉਹ ਜ਼ਿਆਦਾ ਵੋਟਾਂ ਲੈ ਜਾਣਗੇ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਹਮਾਇਤ ਯਾਫਤਾ ਉਮੀਦਵਾਰ ਆ, ਬਸਪਾ ਦਾ ਉਮੀਦਵਾਰ ਆ, ਉਹਦੇ ਤੋਂ। ਸੋ ਇਹਦੇ ਕੀ ਜਿਹੜੇ ਆ ਅਸਰਾਤ ਹੋਣਗੇ, ਕਿਉਂਕਿ ਵੈਸੇ ਹੀ ਸਾਰੀ ਪੰਥਕ ਪੋਲਿਟਿਕਸ ਦੇ ਵਿੱਚ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਕਹਿ ਲਓ ਕਿ ਚੱਲ ਰਿਹਾ ਇੱਕ ਪੈਰਾਡਾਈਮ ਸ਼ਿਫਟ ਆ, ਉਹਦੀ ਆਪਾਂ ਲਾਸਟ ਵੀਲੌਗ ਦੇ ਵਿੱਚ ਵੀ ਗੱਲ ਕੀਤੀ ਆ ਕਿ ਜਿਵੇਂ ਭਾਈ amritpal singh ਅੱਗੇ ਆਉਂਦੇ ਨੇ, ਉਹਨਾਂ ਦੇ ਅੱਗੇ ਆਉਣ ਤੋਂ ਬਾਅਦ ਜਿਹੜਾ ਜਿਸ ਤਰੀਕੇ ਨਾਲ ਸਥਿਤੀਆਂ ਬਦਲੀਆਂ ਨੇ, ਹੁਣ ਜਿੱਦਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਬੰਦ ਨੌਜਵਾਨਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਉਹ ਗਿੱਦੜਬਾਹਾ, ਡੇਰਾ ਬਾਬਾ ਨਾਨਕ, ਆਪਣਾ ਬਰਨਾਲੇ ਦੀ ਸੀਟ ਤੋਂ ਵੀ ਚੋਣ ਲੜਨ ਜਾ ਰਹੇ ਨੇ, ਇਹਦੇ ਨਾਲ ਸਥਿਤੀਆਂ ਬਹੁਤ ਜ਼ਿਆਦਾ ਜਿਹੜੀਆਂ ਉਹ ਡਿਫਰੈਂਟ ਹੋ ਜਾਣੀਆਂ। ਇਹਨੂੰ ਲੈ ਕੇ ਸੁਨੀਲ ਜਾਖੜ ਹੁਣੀ, ਕਿਉਂਕਿ ਜਿਹੜਾ ਇਧਰੋਂ ਇਹਨਾਂ ਨੇ ਬਿਆਨਬਾਜ਼ੀ ਇਸ ਤਰੀਕੇ ਦੀ ਹੋਈ ਸੀਗੀ ਕਿ ਭਾਜਪਾ ਦੇ ਵੱਲੋਂ ਅਕਾਲੀ ਦਲ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਸੁਨੀਲ ਜਾਖੜ ਉਹਨਾਂ ਨੇ ਕਿਹਾ, ਹਾਲਾਂਕਿ ਉਹਨਾਂ ਨੇ ਇਹ ਗੱਲ ਕਹੀ ਆ, ਦੂਜੀ ਵਾਰ ਉਹਨਾਂ ਨੇ ਇਹ ਗੱਲ ਕਹੀ ਆ, ਮੈਂ ਉਹਨਾਂ ਨੂੰ ਕਹਿੰਦੇ ਹੋਇਆ ਸੁਣਿਆ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲਈ ਜਿਹੜਾ ਅਕਾਲੀ ਦਲ ਬਹੁਤ ਜ਼ਰੂਰੀ ਆ, shiromani akali dal ਇਕੱਲੀ ਇੱਕ ਖੇਤਰੀ ਧਿਰ ਨਹੀਂ ਹੈਗੀ, ਇਹ ਪੰਜਾਬ ਦੇ ਲਈ ਬਹੁਤ ਇਹਦੀ ਜ਼ਰੂਰਤ ਆ। ਕਿਉਂਕਿ ਜੇਕਰ ਉਹ ਇਸ ਚੀਜ਼ ਨੂੰ ਇਦਾਂ ਜੋੜਦੇ ਨੇ ਜਿਹੜੇ ਸੁਨੀਲ ਜਾਖੜ ਸਾਹਿਬ ਆ ਕਿ ਜੇਕਰ shiromani akali dal ਨਹੀਂ ਹੋਵੇਗਾ ਤਾਂ ਜਿਹੜਾ ਇਹ ਪੰਥਕ ਪੋਲਿਟਿਕਸ ਦੇ ਵਿੱਚ ਇੱਕ ਖਲਾਅ ਆਵੇਗਾ, ਤੇ ਆਬਵੀਅਸ ਗੱਲ ਹੈ ਕਿ ਜਿਹੜਾ ਵੈਕਿਊਮ ਹੈ ਉਹ ਕਦੀ ਵੀ ਕਿਸੇ ਚੀਜ਼ ਦੇ ਵਿੱਚ ਬਰਕਰਾਰ ਨਹੀਂ ਰਹਿੰਦਾ ਹੁੰਦਾ, ਖਾਸ ਕਰਕੇ ਪੋਲਿਟਿਕਸ ਦੇ ਵਿੱਚ ਤਾਂ ਕਦੇ ਵੀ ਨਹੀਂ ਰਹਿੰਦਾ ਹੁੰਦਾ। ਸੋ ਇਸ ਵੈਕਿਊਮ ਨੂੰ ਉਹ ਦੇਖ ਰਹੇ ਨੇ ਕਿ ਭਾਈ amritpal singh ਜਾਂ ਜਿਹੜੇ ਆ ਜਿਨ੍ਹਾਂ ਨੂੰ ਇੰਡੀਆ ਦੇ ਵਿੱਚ ਆਮ ਤੌਰ ਤੇ ਕਹਿ ਦਿੱਤਾ ਜਾਂਦਾ ਕਿ ਇਹ ਜਿਹੜੇ ਆ ਗਰਮ ਧੜਾ ਆ, ਇਹ ਵੀ ਗਰਮ ਮਿਜ਼ਾਜੀ ਆ, ਇਹ ਜਿਹੜਾ ਜ਼ਿਆਦਾ ਜਿਹੜਾ ਤੱਤੀਆਂ ਗੱਲਾਂ ਕਰਦੇ ਨੇ, ਵੀ ਇਹ ਜਿਹੜੇ ਲੋਕ ਆ, ਇਹ ਜਿਹੜੀ ਲੀਡਰਸ਼ਿਪ ਆ, ਇਹ ਅੱਗੇ ਆਉਂਦੀ ਜਾ ਰਹੀ ਆ ਜਸਟ because ਜਿਹੜੇ shiromani akali dal ਦੀ ਜਿਹੜੀ ਲੀਡਰਸ਼ਿਪ ਆ, ਉਹ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਪ੍ਰੋਬਲਮਸ ਆ ਉਹਨਾਂ ਦਾ ਹੱਲ ਨਹੀਂ ਕਰ ਰਹੀ। ਉਹ ਲਗਾਤਾਰ ਉਹੀ ਪਿਛਲੇ ਲਗਾਤਾਰ ਇੱਕ ਡੇਢ ਦਹਾਕੇ ਤੋਂ ਜਿਹੜੀਆਂ ਪ੍ਰੋਬਲਮਸ ਇਹਨਾਂ ਦੀਆਂ ਚੱਲ ਰਹੀਆਂ ਨੇ, ਉਹ ਆਪਾਂ ਉਹ ਦੇਖਿਆ ਕਿ ਉਹਨਾਂ ਦੇ ਉੱਤੇ ਕੋਈ ਕੰਮ ਨਹੀਂ ਹੋਇਆ। ਉਹ ਹੁਣ ਕਿਤੇ ਨਾ ਕਿਤੇ ਉਹਨਾਂ ਨੂੰ ਐਕਸੈਪਟ ਕਰਨਾ ਸ਼ੁਰੂ ਹੋਏ ਨੇ, ਪਰ ਇਹ ਜ਼ਰੂਰ ਹੈ ਕਿ ਹਜੇ ਵੀ ਉਹਦੇ ਤੇ ਆਰਗੂਮੈਂਟ ਹੀ ਪੇਸ਼ ਕੀਤੇ ਜਾਂਦੇ ਨੇ। ਤਾਂ I think ਕਈ ਵਾਰ ਜਿੱਦਾਂ ਆਪਾਂ ਸ਼ੁਰੂਆਤ ਦੇ ਵਿੱਚ ਇੱਕ ਵਾਰ ਗੱਲ ਕੀਤੀ ਸੀਗੀ ਕਿ ਲੋਕਾਂ ਦੀ ਜਿਹੜੀ ਇੰਟੈਲੀਜੈਂਸ ਨੂੰ ਕੁਐਸਚਨ ਨਹੀਂ ਕਰਨਾ ਚਾਹੀਦਾ, ਕਈ ਵਾਰ ਲੋਕਾਂ ਨੂੰ ਜਿਹੜੀਆਂ ਚੀਜ਼ਾਂ ਬਹੁਤ ਸਾਹਮਣੇ ਸਪਸ਼ਟ ਨਜ਼ਰ ਆਉਂਦੀਆਂ ਹੁੰਦੀਆਂ, ਉਹਨਾਂ ਨੂੰ ਤੁਸੀਂ ਉਹਦੇ ਉਹਦੇ ਉੱਤੇ ਜਿਹੜੇ ਆ ਬੇਵਜ੍ਹਾ ਦੇ ਆਰਗੂਮੈਂਟਸ ਪੇਸ਼ ਕਰੀ ਜਾਓ, ਉਹ ਲੋਕਾਂ ਨੂੰ ਨਜ਼ਰ ਆ ਜਾਂਦੇ ਆ। ਜਿੱਦਾਂ ਹੁਣ ਭਾਈ amritpal singh ਉਹਨਾਂ ਨੂੰ ਲੈ ਕੇ ਇਹ ਜਿਹੜਾ ਲਗਾਤਾਰ ਇਹ ਗੱਲ ਹੋ ਰਹੀ ਸੀਗੀ ਕਿ ਉਹ ਉਹਨਾਂ ਦੇ ਹੱਕ ਦੇ ਵਿੱਚ ਕਾਫੀ ਜ਼ਿਆਦਾ ਵੇਵ ਆ ਤੇ ਉਹਨਾਂ ਦੇ ਖਿਲਾਫ ਜਿਹੜੀ ਆ ਬਹੁਤ ਜ਼ਿਆਦਾ ਬਿਆਨਬਾਜ਼ੀ ਵਿਰਸਾ ਸਿੰਘ ਵਲਟੋਹਾ ਉਹਨਾਂ ਵੱਲੋਂ ਵੀ ਹੁੰਦੀ ਰਹੀ। ਸੋ ਉਹਦਾ ਖਾਮਿਆਜ਼ਾ ਕਿਤੇ ਨਾ ਕਿਤੇ ਇਹਨਾਂ ਨੂੰ ਭੁਗਤਣਾ ਵੀ ਪਿਆ। ਤੇ ਹੁਣ ਜਿਹੜਾ ਇਹ ਬਾਗੀ ਧੜਾ ਆ, ਇਹਨਾਂ ਨੇ ਭਾਈ amritpal singh ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਵੀ ਕੀਤੀ ਆ ਤੇ ਇਹਨਾਂ ਨੇ ਇਸ ਗੱਲ ਨੂੰ ਗਲਤ ਵੀ ਠਹਿਰਾਇਆ ਕਿ ਇਹ ਇਸ ਤਰੀਕੇ ਨਾਲ ਜਿਹੜੀ ਬਿਆਨਬਾਜ਼ੀ ਹੋਈ ਆ ਉਹ ਨਹੀਂ ਸੀ ਹੋਣੀ ਚਾਹੀਦੀ। ਸੋ ਇਸ ਕਰਕੇ ਜਿਹੜੀ ਆ ਪੰਥਕ ਪੋਲਿਟਿਕਸ ਆ, ਇਹਨੇ ਜਲੰਧਰ ਦੀ ਜਿਮਨੀ ਚੋਣ ਆ ਜਿਹੜਾ ਇਹਨੇ ਇਹਦੇ ਵਿੱਚ ਕਈ ਬਦਲਾਵ ਲੈ ਕੇ ਆਉਣੇ ਆ। ਬਾਕੀ ਪੰਜ ਤਰੀਕ ਨੂੰ ਕਹਿ ਲਓ ਜੀ ਜਿਹੜਾ ਇਹਨਾਂ ਦਾ ਹੈਗਾ ਭਾਈ amritpal singh ਉਹਨਾਂ ਦੀ ਸਹੁੰ ਚੁੱਕਣ ਦਾ ਜਿਹੜਾ ਰਾਹ ਆ, ਉਹ ਜਿਹੜਾ ਤਕਰੀਬਨ ਪੱਧਰਾ ਹੁੰਦਾ ਜਾ ਰਿਹਾ। ਮੈਂ ਏ ਬੀ ਪੀ ਸਾਂਝਾ ਤੇ ਚੈੱਕ ਕਰ ਰਿਹਾ ਸੀਗਾ ਤੇ ਉਹਨਾਂ ਨੇ ਇਹਦੇ ਵਿੱਚ ਦੱਸਿਆ ਆ ਕਿ amritpal singh ਦੇ ਜਿਹੜੇ ਪਿਤਾ ਜੀ ਨੇ ਸਰਦਾਰ ਤਰਸੇਮ ਸਿੰਘ, ਉਹਨਾਂ ਨੇ ਸਹੁੰ ਚੁੱਕ ਪ੍ਰਕਿਰਿਆ ਦੇ ਲਈ lok sabha ਸਪੀਕਰ ਤੋਂ ਮਿਲਣ ਦਾ ਸਮਾਂ ਮੰਗਿਆ। ਹਾਲਾਂਕਿ ਇੱਕ ਸਵੇਰੇ ਮੀਡੀਆ ਰਿਪੋਰਟ ਦੇ ਵਿੱਚ ਮੈਂ ਉਹਨਾਂ ਨੂੰ ਖੁਦ ਜਿਹੜਾ ਕਾਲ ਤੇ ਸੁਣਿਆ ਸਰਦਾਰ ਤਰਸੇਮ ਸਿੰਘ ਉਹਨਾਂ ਨੂੰ, ਉਹਨਾਂ ਨੇ ਕਿਹਾ ਕਿ ਅਸੀਂ ਅੱਜ ਤਾਂ ਦਿੱਲੀ ਨਹੀਂ ਜਾ ਰਹੇ, ਪਰ ਦੇਖਦੇ ਹਾਂ ਇੱਕ ਦੋ ਦਿਨਾਂ ਦੇ ਵਿੱਚ ਜੇਕਰ ਕੁਝ ਹੁੰਦਾ ਤੇ ਅਸੀਂ ਫਿਰ ਜੇ ਪੰਜ ਜੁਲਾਈ ਨੂੰ ਆ ਤਾਂ ਫਿਰ ਅਸੀਂ ਅੱਜ ਸੋਚਦੇ ਹਾਂ ਕਿ ਉਹ ਜਾਣਾ। ਸੋ ਫਿਰ ਅਸੀਂ ਅੱਗੇ ਕੱਲ੍ਹ ਨੂੰ ਫਿਰ ਆਬਵੀਅਸਲੀ ਉਹ ਜਾਣਗੇ, ਕੱਲ੍ਹ ਨੂੰ ਚਾਰ ਜੁਲਾਈ ਹੈ। ਤੇ ਉਹਨਾਂ ਨੇ ਜਿਹੜਾ ਇਸ ਰਿਪੋਰਟ ਦੇ ਮੁਤਾਬਕ ਸਰਕਾਰ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜਾ ਇਹਦੇ ਲਈ ਹੁਣ ਕਾਫੀ ਜ਼ਿਆਦਾ ਜਿਹੜਾ ਚਾਰਾਜੋਈ ਕੀਤੀ ਜਾ ਰਹੀ ਆ। ਸੋ ਇਹਨਾਂ ਨੇ ਦੱਸਿਆ ਕਿ ਇਸ ਦੇ ਸੰਬੰਧ ਦੇ ਵਿੱਚ ਭਾਵੇਂ ਸਾਰਾ ਜਿਹੜਾ ਭਾਈ amritpal singh ਵਾਲਾ ਮਸਲਾ, ਇਸ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਸਰਕਾਰ ਦੇ ਤਰਫੋਂ lok sabha ਸਪੀਕਰ ਨੂੰ ਪੱਤਰ ਲਿਖਿਆ ਗਿਆ ਹੈ ਤੇ ਜਿਹੜਾ ਇਸੇ ਤਰੀਕੇ ਨਾਲ ਜਿਹੜੇ amritpal singh ਦੇ ਵਕੀਲ ਤੇ ਸਾਬਕਾ ਸੰਸਦ ਮੈਂਬਰ ਰਾਜਦੇਵ ਸਿੰਘ ਖਾਲਸਾ ਨੇ ਦੱਸਿਆ ਕਿ ਭਾਈ amritpal singh ਦੇ ਖਿਲਾਫ ਅੰਮ੍ਰਿਤਸਰ ਦੇ ਵਿੱਚ ਐਨ ਐਸ ਏ ਤਹਿਤ ਮਾਮਲਾ ਦਰਜ ਕੀਤਾ ਗਿਆ ਸੀਗਾ, ਇਸ ਲਈ ਪਰੋਲ ਦੀ ਅਰਜ਼ੀ ਵੀ ਅੰਮ੍ਰਿਤਸਰ ਦੇ ਡੀ ਸੀ ਨੂੰ ਹੀ ਦਿੱਤੀ ਗਈ ਸੀ। ਇਸ ਤੋਂ ਬਾਅਦ ਇਹ ਅਰਜ਼ੀ ਪੰਜਾਬ ਦੇ ਗ੍ਰਹਿ ਵਿਭਾਗ ਨੂੰ ਭੇਜੀ ਗਈ। ਇਸ ਤੇ ਕਾਰਵਾਈ ਕਰਦਿਆਂ ਇਹ ਅਰਜ਼ੀ lok sabha ਸਪੀਕਰ ਨੂੰ ਭੇਜ ਦਿੱਤੀ ਗਈ ਹੈ। ਸੋ ਇਹ ਜਿਹੜਾ ਜਿਹੜਾ ਭਾਈ amritpal singh ਹੁਣੀ ਲੱਗਦਾ ਕਿ ਪੰਜ ਜੁਲਾਈ ਨੂੰ ਉਹਨਾਂ ਨੇ ਸਹੁੰ ਚੱਕ ਲੈਣੀ ਆ। ਇਹ ਵੀ ਰਿਪੋਰਟ ਹੋ ਰਿਹਾ ਕਿ ਜਿਹੜੀ ਐਨ ਆਈ ਆ ਉਹ ਐਨ ਆਈ ਏ ਆ ਉਹਦੇ ਵੱਲੋਂ ਵੀ ਜਿਹੜੀ ਆ ਪ੍ਰਵਾਨਗੀ ਮਨਜ਼ੂਰੀ ਜਿਹੜੀ ਆ ਦੇ ਦਿੱਤੀ ਗਈ ਆ। ਇਹ ਚਰਚਾ ਆ ਹਜੇ, ਇਹ ਜਿਹੜਾ ਇਸ ਰਿਪੋਰਟ ਦੇ ਵਿੱਚ ਜ਼ਿਕਰ ਮਿਲ ਰਿਹਾ ਕਿ ਇਹ ਚਰਚਾ ਹੈ ਕਿ ਐਨ ਆਈ ਏ ਐਨ ਆਈ ਏ ਵੱਲੋਂ ਕਾਨੂੰਨੀ ਮਨਜ਼ੂਰੀ ਦੇ ਦਿੱਤੀ ਗਈ ਹੈ, ਹਾਲਾਂਕਿ ਇਸ ਸੰਬੰਧ ਦੇ ਵਿੱਚ ਹਜੇ ਤੱਕ ਕੋਈ ਅਧਿਕਾਰਤ ਪੁਸ਼ਟੀ ਨਹੀਂ ਹੋਈ।
ਆਪਾਂ ਨੂੰ ਪਤਾ ਕਿ ਜਿਹੜਾ ਇੰਜੀਨੀਅਰ ਰਸ਼ੀਦ ਇੰਜੀਨੀਅਰ ਨੇ, ਉਹਨਾਂ ਦੇ ਮਾਮਲੇ ਦੇ ਵਿੱਚ ਜਿਹੜਾ ਐਨ ਆਈ ਏ ਨੇ ਉਹਨਾਂ ਨੇ ਪੁਸ਼ਟੀ ਕੀਤੀ ਆ ਕਿ ਉਹਨਾਂ ਨੂੰ ਸਹੁੰ ਚੁੱਕਣ ਦੀ ਮਨਜ਼ੂਰੀ ਜਿਹੜੀ ਦੇ ਦਿੱਤੀ ਗਈ ਆ। ਉਹ ਵੀ ਜਿਹੜਾ lok sabha ਦੇ ਐਮਪੀ ਬਣੇ ਨੇ, ਉਹ ਵੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ, ਹਾਲਾਂਕਿ ਉਹ ਯੂਏਪੀਏ ਦੇ ਜਿਹੜਾ ਕੇਸ ਦੇ ਵਿੱਚ ਨੇ। ਸੋ ਇਹ ਸੱਠ ਦਿਨਾਂ ਦੇ ਵਿੱਚ ਵਿੱਚ ਜੀ ਵੈਸੇ ਸਹੁੰ ਚੁੱਕਣੀ ਹੁੰਦੀ ਆ। ਸੋ ਇਹ ਜਦੋਂ ਹੁਣ ਆ ਕੇ ਉਹ ਸਹੁੰ ਚੁੱਕਦੇ ਨੇ, ਪਰਿਵਾਰ ਦੇ ਨਾਲ ਮੁਲਾਕਾਤ ਹੋਵੇਗੀ, ਡੈਫੀਨਿਟਲੀ ਹੋ ਸਕਦਾ ਮੀਡੀਆ ਦੇ ਨਾਲ ਵੀ ਕੁਝ ਉਹਨਾਂ ਦਾ ਆਦਾਨ ਪ੍ਰਦਾਨ ਹੋਵੇ, ਜਾਂ ਇਹ ਹੁਣ ਉਹਨਾਂ ਨੇ ਪੰਜਾਬ ਦੀ ਸਿਆਸਤ ਨੂੰ ਕਿੱਧਰ ਨੂੰ ਲੈ ਕੇ ਜਾਣਾ, ਕੀ ਭਾਈ amritpal singh ਉਹਨਾਂ ਨੇ ਬਾਗੀ ਧੜੇ ਨੂੰ ਸਮਰਥਨ ਕਰਨਾ ਜਾਂ ਉਹਨਾਂ ਨੇ ਇੱਕ ਆਪਣਾ ਅਲੱਗ ਰਾਹ ਜਿਹੜਾ ਅਖਤਿਆਰ ਕਰਨਾ, ਇਹ ਇਹ ਜਿਹੜਾ ਇਹ ਵੀ ਪੰਜ ਤਰੀਕ ਨੂੰ ਬਹੁਤ ਇਹ ਚੀਜ਼ਾਂ ਜਿਹੜੀਆਂ ਉਹ ਸਪਸ਼ਟ ਹੋਣੀਆਂ ਸ਼ੁਰੂ ਹੋ ਜਾਣੀਆਂ। ਇਧਰੋਂ ਜਿਹੜਾ sukhbir badal ਸਾਹਿਬ ਆ, ਉਹ ਆਪਣੀ ਜਿਹੜੀ ਪ੍ਰਧਾਨਗੀ ਆ ਉਹਦਾ ਉਹ ਪੂਰਾ ਕਹਿ ਲਓ ਕਿ ਤਾਲ ਠੋਕ ਰਹੇ ਨੇ ਕਿ ਉਹ ਇਹ ਜਿਹੜਾ ਰਿਪੋਰਟ ਮੈਂ ਇੱਕ ਦੇਖ ਰਿਹਾ ਜਿਹਦੇ ਵਿੱਚ sukhbir badal ਦੇ ਜਿਹੜਾ ਧੜਾ ਆ ਉਹਨਾਂ ਦਾ ਦਾਅਵਾ ਕਿ ਇੱਕ ਸੌ ਸਤਾਰਾਂ ਲੀਡਰਾਂ ਦੇ ਵਿੱਚੋਂ ਸਿਰਫ ਪੰਜ ਨੇਤਾ ਨੇ ਜੋ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਨੇ, ਜਦਕਿ ਇੱਕ ਸੌ ਬਾਰਾਂ ਆਗੂ ਪਾਰਟੀ ਅਤੇ sukhbir badal ਦੇ ਨਾਲ ਖੜੇ ਨੇ। ਇਸ ਦੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਰਾਨਵੇਂ ਮੈਂਬਰਾਂ ਨੇ ਵੀ sukhbir badal ਦੀ ਅਗਵਾਈ ਦੇ ਵਿੱਚ ਭਰੋਸਾ ਪ੍ਰਗਟਾਇਆ ਹੈ। ਅਹਿਮ ਗੱਲ ਹੈ ਕਿ sukhbir badal ਨੇ ਅਕਾਲੀ ਦਲ ਦੇ ਲੀਡਰਾਂ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨਾਲ ਮੀਟਿੰਗ ਦੌਰਾਨ ਜਿਹੜੀ ਅਸਤੀਫੇ ਦੀ ਪੇਸ਼ਕਸ਼ ਕੀਤੀ ਸੀ, ਪਰ ਇਹ ਠੁਕਰਾ ਦਿੱਤੀ ਗਈ ਸੀ। ਇਹ ਵੈਸੇ ਇਸ ਤਰੀਕੇ ਦੀਆਂ ਜਿਹੜੀਆਂ ਪਹਿਲਾਂ ਪਹਿਲਾਂ ਪੇਸ਼ਕਸ਼ਾਂ ਆਪਾਂ ਨੂੰ congress ਦੇ ਵਿੱਚ ਵੀ ਬਹੁਤ ਦਿਸਦੀਆਂ ਹੁੰਦੀਆਂ ਸੀ ਕਿ ਰਾਹੁਲ ਗਾਂਧੀ ਸਾਹਿਬ ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ ਆ, congress ਵਾਲਿਆਂ ਨੇ ਠੁਕਰਾ ਦਿੱਤੀ ਆ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਬਾਅਦ ਵਿੱਚ ਮੰਨ ਕੇ ਜਿਹੜਾ ਇਹ ਸਾਰਾ ਕੁਝ ਕਰਨਾ ਪਿਆ, ਉਹਦਾ I think ਕਿਤੇ ਨਾ ਕਿਤੇ congress ਨੂੰ ਹੁਣ ਫਾਇਦਾ ਵੀ ਹੋਇਆ। ਪਰ ਖੈਰ ਰਾਹੁਲ ਗਾਂਧੀ ਸਾਹਿਬ ਹੁਣੀ ਤਾਂ ਕਾਫੀ ਜਿਹੜਾ ਉਹਨਾਂ ਨੇ ਆਲ ਟੁਗੇਦਰ ਬਦਲਿਆ ਆਪਣੇ ਆਪ ਨੂੰ। ਜਿਸ ਚੀਜ਼ ਨੂੰ ਲੈ ਕੇ ਕਦੀ congress ਦੇ ਉੱਤੇ ਜਿਹੜੀ ਤਨਕੀਦ ਹੁੰਦੀ ਹੁੰਦੀ ਸੀ ਕਿ ਇਹਨਾਂ ਦਾ ਪਤਾ ਹੀ ਨਹੀਂ ਲੱਗਦਾ ਕਿ ਇਹ ਹਿੰਦੂਤਵਾ ਦੀ ਪੋਲਿਟਿਕਸ ਕਰਨਾ ਚਾਹੁੰਦੇ ਨੇ ਜਾਂ ਇਹ ਜਿਹੜਾ ਧਰਮ ਨਿਰਪੱਖਤਾ ਦੀ ਪੋਲਿਟਿਕਸ ਕਰਨਾ ਚਾਹੁੰਦੇ ਨੇ, ਤੇ ਉਹ ਕਹਿ ਲਓ ਕਿ ਜਿਹੜਾ lok sabha ਦੇ ਵਿੱਚ ਇਹਨਾਂ ਨੇ ਰਾਹੁਲ ਗਾਂਧੀ ਸਾਹਿਬ ਨੇ ਉਹਦੇ ਉੱਤੇ ਜਿਹੜੀ ਆ ਇਸ ਗੱਲ ਕੀਤੀ ਆ, ਉਹਨਾਂ ਨੇ ਸਾਰੇ ਧਰਮਾਂ ਦਾ ਹਵਾਲਾ ਦੇ ਕੇ BJP ਦੇ ਉੱਤੇ ਇਲਜ਼ਾਮ ਲਗਾਇਆ ਕਿ ਆਪਣੇ ਆਪ ਨੂੰ ਹਿੰਦੂ ਕਹਿਣ ਵਾਲੇ ਲਗਾਤਾਰ ਹਿੰਸਾ ਦੀ ਗੱਲ ਕਰਦੇ ਨੇ। ਹਾਲਾਂਕਿ ਇਹਦੇ ਤੇ ਕਾਫੀ ਮਸਲਾ ਬਣਾਇਆ ਗਿਆ। ਪ੍ਰਧਾਨ ਮੰਤਰੀ ਮੋਦੀ ਨੇ ਵੀ ਜਿਹੜਾ ਦੂਜੇ ਦਿਨ ਆਪਣੀ ਸਪੀਚ ਦੇ ਵਿੱਚ ਕਾਫੀ ਤੰਜ਼ ਕੱਸੇ ਜਿਹੜਾ ਰਾਹੁਲ ਗਾਂਧੀ ਉਹਨਾਂ ਨੂੰ ਛੋਟਾ ਬੱਚੇ ਦੇ ਨਾਲ, ਜਿਹੜਾ ਸਕੂਲ ਜਾਣ ਵਾਲੇ ਬੱਚੇ ਦੇ ਨਾਲ ਤਸ਼ਵੀਹ ਦੇ ਕੇ, ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਲੋਕੀ ਕਦੀ ਭੁੱਲਣਗੇ ਨਹੀਂ ਕਿ ਇਹਨਾਂ ਨੇ ਹਿੰਦੂਆਂ ਨੂੰ ਹਿੰਸਕ ਕਿਹਾ। ਇਹ ਜਿਹੜੇ BJP ਦੇ ਬਹੁਤ ਸਾਰੇ ਜਿਹੜੇ ਸਪੋਕਸਪਰਸਨਸ ਨੇ ਟੀਵੀ ਤੇ ਆ ਕੇ ਉਹ ਵੀ ਇਹ ਗੱਲ ਕਹਿ ਰਹੇ ਨੇ ਕਿ ਸਾਰੇ ਹਿੰਦੂ ਸਮਾਜ ਨੂੰ ਇਸ ਤਰੀਕੇ ਨਾਲ ਕਿਹਾ ਗਿਆ, ਜਦਕਿ ਰਾਹੁਲ ਗਾਂਧੀ ਸਾਹਿਬ ਉਹਨਾਂ ਦਾ ਇਹ ਕਹਿਣਾ ਕਿ ਜਿਹੜਾ ਪ੍ਰਧਾਨ ਮੰਤਰੀ ਮੋਦੀ ਪੂਰਾ ਹਿੰਦੂ ਸਮਾਜ ਨਹੀਂ, BJP ਜਾਂ ਆਰਐਸਐਸ ਪੂਰਾ ਹਿੰਦੂ ਸਮਾਜ ਨਹੀਂ। ਉਹਨਾਂ ਦਾ ਸਿੱਧਾ ਤੇ ਸਪਸ਼ਟ ਇਹ ਕਹਿਣਾ ਕਿ ਇਹ ਗੱਲਾਂ ਮੈਂ ਭਾਜਪਾ ਦੇ ਲਈ ਕਹੀਆਂ, ਪ੍ਰਧਾਨ ਮੰਤਰੀ ਮੋਦੀ ਦੇ ਲਈ ਕਹੀਆਂ। ਸੋ ਉਹ ਸਾਨੂੰ ਕਾਫੀ ਨਜ਼ਰ ਆ ਰਿਹਾ ਕਿ ਉਹ ਹੁਣ ਜਿਹੜਾ ਇੱਕਦਮ ਲੀਕ ਕੱਢ ਕੇ ਰਾਹੁਲ ਗਾਂਧੀ ਸਾਹਿਬ ਜਿਹੜੀ ਆ ਉਹ ਇਸ ਪਾਸੇ ਨੂੰ ਆ ਗਏ ਨੇ ਕਿ ਅਸੀਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣਾ, ਜਾਂ ਅਸੀਂ ਬਈ ਸੈਕੂਲਰਿਜ਼ਮ ਦੀ ਜਿਹੜੀ ਆ ਜਾਂ ਸੰਵਿਧਾਨ ਦੀ ਜਿਹੜੀ ਆ ਵੀ ਅਸੀਂ ਸਿਆਸਤ ਕਰਨੀ ਆ। ਸੋ ਕਾਫੀ ਉਹਨਾਂ ਨੇ ਸ਼ਿਫਟ ਲੈ ਕੇ ਆਂਦਾ ਆਪਣੀ ਸਿਆਸਤ ਦੇ ਵਿੱਚ। ਕੀ sukhbir badal ਇਸ ਤਰੀਕੇ ਨਾਲ ਕਰ ਪਾਉਣਗੇ ਜਾਂ ਨਹੀਂ, ਇੱਕ ਬਹੁਤ ਵੱਡਾ ਸਵਾਲ ਹੈ। ਬਾਕੀ lok sabha ਦੇ ਵਿੱਚ ਦੇਖੀਏ ਤਾਂ ਮੀਤ ਹੇਅਰ ਸਾਹਿਬ ਵੀ ਬੋਲੇ ਨੇ, ਚੰਗਾ, ਉਹਨਾਂ ਨੇ ਵੀ ਪੰਜਾਬ ਦੇ ਮਸਲੇ ਉਠਾਏ ਨੇ। ਇਸੇ ਤਰੀਕੇ ਨਾਲ ਰਾਜਾ ਵੜਿੰਗ ਸਾਹਿਬ ਆ, ਉਹ ਵੀ ਕਾਫੀ ਗਰਜੇ ਬਰਸੇ ਨੇ ਉੱਥੇ। ਉਹਨਾਂ ਨੇ ਸਿੱਧੂ ਮੂਸੇਵਾਲੇ ਦਾ ਜਿਹੜਾ ਮਸਲਾ ਆ ਉਹ ਉਠਾਇਆ ਕਿ ਉਹ ਉਹਨਾਂ ਦਾ ਜਿਸ ਤਰੀਕੇ ਨਾਲ ਕਤਲ ਹੋਇਆ ਤੇ ਜੇਲ੍ਹ ਦੇ ਵਿੱਚ ਉਹ ਬੈਠ ਕੇ ਜਿਹੜੀਆਂ ਇੰਟਰਵਿਊਜ਼ ਵਗੈਰਾ ਕੀਤੀਆਂ ਜਾਂਦੀਆਂ। ਸੋ ਖੈਰ ਇਹ ਲਗਾਤਾਰ ਮਸਲੇ ਜੀ ਬਣੇ ਹੋਏ ਨੇ। bhagwant mann ਦੀ ਸਰਕਾਰ ਇਸ ਸਭ ਨੂੰ ਲੈ ਕੇ ਕਿੱਦਾਂ ਜਿਹੜੀ ਆ ਇਹ ਇੱਕ ਤਰੀਕੇ ਦੀ ਇਨ ਮਾਈ ਓਪੀਨੀਅਨ ਉਹਨਾਂ ਦੀ ਜਿਹੜੀ ਆ ਚੁਣੌਤੀ ਆ ਇਹ ਕਿ ਕਿੱਦਾਂ ਉਹਨਾਂ ਦਾ ਕੰਮਕਾਜ ਚੱਲ ਰਿਹਾ ਤੇ ਕਿੱਦਾਂ ਇੱਕ ਉਮੀਦਵਾਰ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਜਾਂਦਾ, ਉਹ ਜਲਦੀ ਹੀ ਜਿਹੜਾ ਦੋ ਚਾਰ ਘੰਟਿਆਂ ਦੇ ਵਿੱਚ ਉਹ ਵਾਪਸੀ ਕਰ ਜਾਂਦਾ। ਹਾਲਾਂਕਿ ਉਹਨਾਂ ਨੂੰ ਖੁਦ ਪਤਾ ਕਿ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਆਮ ਆਦਮੀ ਪਾਰਟੀ ਦੇ ਨਾਲ ਉਦੋਂ ਸਾਰਾ ਕੁਝ ਕੀ ਹੋਇਆ। ਤੇ ਵੈਸੇ ਵੀ ਜਦੋਂ ਇਹ ਗੱਲ ਕਰਦੇ ਨੇ ਕਿ ਜਿਮਨੀ ਚੋਣ ਦਾ ਖਰਚਾ ਪਾਇਆ ਗਿਆ ਜਾਂ ਜਿਹੜਾ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਨੂੰ ਛੱਡ ਕੇ ਦੂਜੇ ਪਾਸੇ ਚਲੇ ਗਏ, ਤੇ ਇਸੇ ਤਰੀਕੇ ਨਾਲ ਜੇਕਰ ਦੇਖਿਆ ਜਾਵੇ ਤਾਂ ਜੀ ਹੁਸ਼ਿਆਰਪੁਰ ਦੇ ਵਿੱਚ ਚੱਬੇਵਾਲ ਸਾਹਿਬ ਸੀਗੇ, ਉਹਨਾਂ ਦੀ ਸੀਟ ਵੀ ਖਾਲੀ ਹੋਈ ਆ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਆ ਕੇ ਐਮਪੀ ਦੀ ਚੋਣ ਲੜੇ ਨੇ, ਜਾਂ ਹੋਰ ਬਾਕੀ ਵੀ ਸੀਟਾਂ ਜਿਹੜੀਆਂ ਖਾਲੀ ਹੋਈਆਂ ਨੇ। ਸੋ ਖੈਰ ਇਹ ਤਾਂ ਸਾਡੇ ਜਿਹੜੇ ਸਾਰੇ ਸਿਆਸਤਦਾਨ ਆ ਇਹਨਾਂ ਦਾ ਇੱਕ ਹੈਗਾ ਹੀ ਆ ਵਤੀਰਾ, ਕਹਿਣਾ ਕੁਝ ਹੋਰ, ਇਹਨਾਂ ਦਾ ਕਰਨਾ ਕੁਝ ਹੋਰ। ਸੋ ਖੈਰ ਇਹਨਾਂ ਮਸਲਿਆਂ ਤੇ ਲਗਾਤਾਰ ਤੁਹਾਡੇ ਨਾਲ ਚਰਚਾ ਕਰਦੇ ਰਵਾਂਗੇ ਜੀ। ਜੇਕਰ YouTube ਤੇ ਵੇਖ ਰਹੇ ਹੋ ਤਾਂ ਬੇਨਤੀ ਆ ਕਿ ਸਬਸਕ੍ਰਾਈਬ ਕਰ ਲਿਓ, TikTok ਤੇ ਵੇਖ ਰਹੇ ਹੋ ਤਾਂ ਬੇਨਤੀ ਆ ਕਿ ਫੋਲੋ ਜ਼ਰੂਰ ਕਰ ਲੈਣਾ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।